ਲੁਧਿਆਣਾ ਦੇ ਵਿੱਚ ਜਿਹੜਾ ਚੋਰੀਆਂ ਦਾ ਸਿਲਸਿਲਾ ਹੈ ਕਾਫੀ ਜ਼ਿਆਦਾ ਵਾਧਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਇੱਕ ਪੋਰਸ਼ ਏਰੀਆ ਦੇ ਵਿੱਚ ਖੜੇ ਹਾਂ, ਤਾਂ ਏਰੀਆ ਜਿਹੜਾ ਹੈ ਇਹ ਗੁਰਦੇਵ ਨਗਰ ਹੈ, ਜਿੱਥੇ ਚੋਰੀਆਂ ਜਿਹੜੀਆਂ ਕੀ ਆ ਦਿਨ ਬਰ ਦਿਨ ਵੱਧਦੀਆਂ ਜਾ ਰਹੀਆਂ ਨੇ। ਕਦੇ ਲੋਕਾਂ ਦੇ ਘਰੇ ਖੜੀਆਂ ਗੱਡੀਆਂ ਵਿੱਚੋਂ ਬੈਟਰੀਆਂ ਕੱਢ ਲਿੱਤੀਆਂ ਜਾਂਦੀਆਂ ਨੇ ਤੇ ਕਦੇ ਹੁਣ ਜਿਹੜੀਆਂ ਕੀ ਨੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਉਹ ਚੋਰੀ ਕਰ ਲਿੱਤੀਆਂ। ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹੋਇਆ ਜਿੱਥੇ ਜਿਹੜੀ ਚੋਰੀ ਹੋਈ ਹੈ, ਅ, ਮਤਲਬ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਨਾ ਜਿਹੜਾ ਕੰਮ ਹੈ ਨਾ, ਇਹ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਿਹਾ ਹੈ।
ਹੂੰ ਹੂੰ
ਲਾਸਟ ਵੀਕ ਪੰਜ ਛੇ ਦਿਨ ਪਹਿਲਾਂ ਮੇਰੇ ਘਰ ਹੋਇਆ ਕੰਮ।
ਕੀ ਹੋਇਆ ਸੀਗਾ ਜੀ?
ਬਾਹਰੋਂ ਮੀਟਰ ਤੋਂ ਜਿਹੜੀ ਤਾਰ ਅੰਦਰ ਜਾਂਦੀ ਹੈਗੀ ਹੈ, ਉਹ ਕੱਟ ਲੈਂਦੀ ਜਾਂਦੀ ਹੈ।
ਹੂੰ
ਉਤੋਂ ਠੀਕ ਹੈ, ਕੋਈ ਚਾਰ ਫੁੱਟ ਟੋਟਾ ਲੈ ਗਿਆ, ਛੇ ਫੁੱਟ, ਪਰ ਜਿਹਦੀ ਕੱਟੀ ਗਈ ਉਹਨੂੰ ਸਾਰੀ ਅੰਦਰ ਦਾ ਕੇਬਲ ਨਵੀਂ ਪਾਣੀ ਪੈਂਦੀ ਹੈਗੀ ਹੈ, ਲਾਈਟ ਉਹਦੀ ਆਫ ਹੋ ਜਾਂਦੀ ਹੈ।
ਹੂੰ
ਉਸ ਵੇਲੇ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਫੋਨ ਕੀਤਾ, ਏਐਸਆਈ ਸਾਹਿਬ, ਕੀ ਨਾਮ ਸੀ ਉਹਨਾਂ ਦਾ, ਬਲਵੰਤ ਸਿੰਘ ਜੀ ਆਏ ਸੀਗੇ, ਦੇਖ ਦੁਖ ਕੇ ਚਲੇ ਗਏ। ਸਾਨੂੰ ਉਮੀਦ ਸੀ ਕੋਈ ਨਾ ਕੋਈ ਐਕਸ਼ਨ ਲੈਣਗੇ, ਨਾ ਤਾਂ ਉਹਨਾਂ ਨੇ ਸਾਨੂੰ ਦੁਬਾਰਾ ਕੋਈ ਕਾਲ ਕੀਤੀ, ਨਾ ਐਕਸ਼ਨ ਉਕਸ਼ਨ ਦਾ ਜੋ ਹੋਣਾ ਤੁਹਾਡੇ ਸਾਹਮਣੇ ਹੀ ਹੈ।
ਹੂੰ ਇੱਕ ਇੰਨਾ ਲੁਧਿਆਣਾ ਦਾ ਪੋਰਸ਼ ਇਲਾਕਾ ਜਿੱਥੇ ਮੀਨਸ ਲੋਕ ਸਾਰੇ ਵਧੀਆ ਘਰਾਂ 'ਚ ਲੋਕ ਰਹਿੰਦੇ ਨੇ, ਉੱਥੇ ਆ ਕੇ ਜਿਹੜੀਆਂ ਚੋਰੀਆਂ ਉਹ ਵੀ ਇੱਕ ਤਾਰ ਦੀ ਚੋਰੀ ਹੋ ਰਹੀ ਹੈ।
ਭਾਈ ਸਾਹਿਬ, ਸਭ ਤੋਂ ਵੱਡੀ ਇੱਕ ਹੈਰਾਨੀ ਦੀ ਗੱਲ, ਤੁਸੀਂ ਪੋਸ਼ ਏਰੀਆ ਛੱਡ ਦਿਓ, ਚਲੋ ਹੋ ਗਿਆ ਪੋਸ਼ ਏਰੀਆ ਇੱਕ ਤਾਂ ਇਹਦਾ, ਚਲੋ ਟਾਈਮ ਰਾਤ ਦੇ ਦਸ ਸਾਢੇ ਦਸ ਵਜੇ ਹੈ, ਮੇਰੇ ਘਰ ਤਾਂ ਸ਼ਾਮ ਨੂੰ ਸਾਢੇ ਪੰਜ ਹੋਇਆ ਔਰ ਬਾਹਰਲੀ ਮੇਨ ਲੇਨ ਹੈ ਮੇਰੀ।
ਹੂੰ ਹਾਂਜੀ, ਬਿਲਕੁਲ।
ਉਹ ਯਾਰ ਇਹਦੇ ਨਾਲ ਉਹ ਵੀ ਤਾਂ
ਔਰ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਹਦਾ ਕੀ ਹੱਲ ਕੀ ਹੈ? ਕੱਲ ਨੂੰ ਕੋਈ ਵਾਰਦਾਤ ਕਰ ਦੇਵੇ, ਕੁਝ ਕਰ ਦੇਵੇ, ਕਿਸੇ ਦੀ ਸਿਕਿਉਰਿਟੀ ਹੈ ਨਹੀਂ ਕੋਈ।
ਹੂੰ
ਇਹ ਜਿਹੜੇ ਇਹ ਏਰੀਆ ਦੇ ਬੰਦੇ ਆ ਨਾ, they are high tax payer. ਇਹ ਕੋਈ ਬਿਜਲੀ ਚੋਰੀ ਨਹੀਂ ਕਰਦੇ, ਇਹ ਕੋਈ ਟੈਕਸ ਚੋਰੀ ਨਹੀਂ ਕਰਦੇ, ਇਹ ਪ੍ਰਾਪਰਟੀਆਂ ਟੈਕਸ ਦਿੰਦੇ ਆ, ਲੋਡ ਜਿੰਨਾ ਹੈਗਾ ਉਹ ਤੋਂ ਵੱਧ ਲਿੱਤੇ ਹੋਏ ਇਹਨਾਂ ਨੇ।
ਹੂੰ ਬਿਲਕੁਲ। ਪੂਰਾ ਲੋਡ ਦਿੰਦੇ। ਹੂੰ ਹੂੰ
ਤੇ ਉਹਦੇ ਬਾਵਜੂਦ ਇੱਥੇ ਉਹਨਾਂ ਨੂੰ ਰਿਜ਼ਲਟ ਇਹ ਮਿਲ ਰਹੇ ਆ। ਤੇ ਫਿਰ ਜੇ ਇਹੀ ਰੰਗਲਾ ਪੰਜਾਬ ਹੈ ਨਾ, ਤਾਂ ਸਾਨੂੰ ਟੰਗਲਾ ਪੰਜਾਬ ਹੀ ਖਰਾ, ਅਸੀਂ ਉਹੀ ਠੀਕ ਸੀਗੇ।
ਹੂੰ
ਸਾਨੂੰ ਇਦਾਂ ਦੇ ਰੰਗਲੇ ਪੰਜਾਬ ਦੀ ਕੋਈ ਲੋੜ ਨਹੀਂ। ਕੀ ਕਰਨਾ ਇਦਾਂ ਦੇ ਰੰਗਲੇ ਪੰਜਾਬ ਨੂੰ?
ਐਨੇ ਐਨੇ ਕੁ ਜ਼ਿਆਦਾ ਯਾਨੀ ਕਿ ਦੁਖੀ ਆਏ ਹਾਂ।
ਉਹ ਦੁਖੀ ਆਪਣੀਆਂ ਜਾਨਾਂ ਦੀ ਬੇਵਸਥਾ ਪਈ ਹੋਈ ਹੈ। ਕੱਲ ਨੂੰ ਕੋਈ ਲਾਈਟ ਤਾਰ ਕੱਟ ਕੇ ਅੰਦਰ ਆ ਕੇ ਵਾਰਦਾਤ ਕਰ ਜਵੇ ਰਾਤ ਦੇ ਟਾਈਮ, ਕੀ ਕਰਾਂਗੇ ਜੀ ਅਸੀਂ?
ਹੂੰ ਹੂੰ
ਕੋਈ ਸੁਣਵਾਈ ਹੈ ਨਹੀਂ
ਇੱਕ ਪਿਛਲੇ ਦਿਨ ਹੀ ਗੱਲਬਾਤ ਵੀ ਕਰ ਰਹੇ ਸੀ, ਕਹਿੰਦੇ ਪੀਸੀਆਰ ਦਾ ਕੋਈ ਗੇੜਾ ਨਹੀਂ ਹੈਗਾ ਇੱਥੇ।
ਭਾਈ ਸਾਹਿਬ। ਪੀਸੀਆਰ ਦੇ ਗੇੜੇ ਦੀ ਇਹ ਸਾਰਾ ਕੁਝ ਅਸੀਂ ਕਹਿਤਾ, ਇਹ ਕਰਨਾ ਕਿਹਨੇ ਹੈ?
ਹੂੰ ਹੂੰ ਹੂੰ
ਡਿਪਾਰਟਮੈਂਟ ਨੇ ਕਰਨਾ ਹੈ ਨਾ, ਇਹ ਸਿਸਟਮ ਨੇ ਕਰਨਾ ਹੈ ਨਾ, ਇਹ ਅਸੀਂ ਤਾਂ ਨਹੀਂ ਕਰਨਾ ਨਾ।
ਬਿਲਕੁਲ।
ਸਿੰਪਲੀ ਗੱਲ ਹੈ।
ਹੂੰ
ਇਹ ਸਾਨੂੰ ਅਸੀਂ ਇਜਾਜ਼ਤ ਮੰਗਦੇ ਹਾਂ, ਸਾਨੂੰ ਗੇਟ ਲਾਉਣ ਦੀ ਇਜਾਜ਼ਤ ਦੇ ਦਿਓ, ਉਹ ਨਹੀਂ ਮਿਲਦੀ।
ਹੂੰ
ਗੇਟ ਲਾਣ ਇਹਨਾਂ ਨਹੀਂ ਦੇਣੇ, ਕੁਛ ਇਹਨਾਂ ਨਹੀਂ ਕਰਨ ਦੇਣਾ, ਸਿਕਿਉਰਿਟੀ ਸਾਡੀ ਕੋਈ ਨਹੀਂ। ਉਦਾਂ ਹੀ ਕਹਦੇ ਪੰਜਾਬ ਛੱਡ ਕੇ ਜਾਓ ਮਹਾਰਾਜ, ਕੀ ਕਰਨਾ ਇੱਥੇ ਰਹਿ ਗਏ? ਕੰਮ ਵੀ ਕਰੋ, ਟੈਕਸ ਵੀ ਦਿਓ, ਆਪਣੀ ਜ਼ਿੰਦਗੀ ਵੀ ਖਰਾਬ ਕਰੋ, ਲੈਣਾ ਦੇਣਾ ਕੀ? ਇਸ ਸਟੇਟ ਦਾ ਹਾਲ ਦੇਖੋ ਕੀ ਹੋ ਰਿਹਾ ਹੋਇਆ ਅੱਗੇ, ਬਿਜ਼ਨਸ ਦਾ ਬੇੜਾ ਗਰਕ ਹੋ ਚੁੱਕਿਆ।
ਬਿਲਕੁਲ।
ਅਸੀਂ ਕਿਸੇ ਅਸੀਂ ਕੋਈ ਪੋਲੀਟੀਸ਼ੀਅਨ ਬੰਦੇ ਨਹੀਂ ਹੈਗੇ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ, ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ।
ਇੱਕ ਕਹਿੰਦੇ ਘਰ ਘਰੇ ਖੜੀ ਗੱਡੀਆਂ ਵਿੱਚੋਂ ਬੈਟਰੀ ਕੱਢ ਕੇ ਲੈ ਕੇ ਲੈ।
ਇਹ ਤਾਂ ਪਹਿਲਾਂ ਇਹ ਵੀ ਹੁੰਦਾ ਰਿਹਾ, ਪੇ ਵੀ ਹੁੰਦਾ ਰਿਹਾ ਜੀ।
ਹੂੰ
ਫੋਟੋ ਪਾ ਕੇ ਜੇ ਆਪਾਂ ਕਿਸੇ ਗਰੁੱਪ 'ਚ ਪਾਉਂਦੇ ਹੈਗੇ ਆ, ਜਿਹੜੇ ਸਾਡੇ ਹੋਨਰੇਬਲ ਕੌਂਸਲਰ ਸਾਹਿਬ ਨੇ ਬਣਾਇਆ ਹੋਇਆ, ਉਹ 'ਚ ਮੈਂ ਵੀ ਫੋਟੋਆਂ ਪਾਈਆਂ ਸੀਗੀਆਂ, ਉਹ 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 ਸਾਡੇ ਭਾਈ ਸਾਹਿਬ ਸਾਨੂੰ ਗਰੁੱਪ 'ਚੋਂ ਕੱਢ ਦਿੰਦੇ ਆ।
ਅੱਛਾ ਜੀ।
ਮੈਂ ਕਹਿੰਦਾ ਮੈਂ ਬੜੇ ਤੁਹਾਨੂੰ ਇਹ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਕੋਈ ਮੇਰੇ ਨਾਲ ਵੀ ਹੋਇਆ, ਮੈਨੂੰ ਵੀ ਗਰੁੱਪ ਚੋਂ ਕੱਢਤਾ ਉਹਨਾਂ ਨੇ, ਕਿਉਂਕਿ ਮੈਂ ਫੋਟੋ ਪਾਈਆਂ ਸੀ ਕਿ ਮੇਰੇ ਘਰ ਦੀ ਚੋਰੀ ਹੋ ਗਈ ਕਾਰ ਤਾਰ ਦੀ।
ਹੂੰ ਕਿੱਥੇ ਇੱਕ ਮੀਨਸ ਲੋਕ ਕਾਉਂਸਲਰ ਹੁੰਦੇ ਨੇ ਕਿ ਸਾਡੇ ਕੰਮ ਕਰਾਊਗਾ, ਇੱਕ ਵਿਸ਼ਵਾਸ ਦਿੰਦੇ ਨੇ ਵੀ ਵੋਟ ਦਿੰਦੇ ਨੇ, ਆਪਣਾ ਮਤਦਾਨ ਕਰਦੇ ਨੇ, ਪਰ ਇੱਕ
ਭਾਈ ਸਾਹਿਬ, ਸਾਡੇ ਭਰਾ ਹੈਗੇ, ਸਾਡੇ ਕੋਲ ਦੁਸ਼ਮਣ ਨਹੀਂ ਹੈਗੇ।
ਹੂੰ
ਜਿਹੜਾ ਵਧੀਆ ਕੰਮ ਕਰਨਗੇ ਅਸੀਂ ਉਹਨਾਂ ਨੂੰ ਉਹਨਾਂ ਦੀ ਪ੍ਰਸ਼ੰਸਾ ਵੀ ਕਰਾਂਗੇ।
ਹੂੰ
ਜਿਹੜੇ ਗਲਤ ਕੰਮ ਹੈ, ਹੁਣ ਜੇ ਸਾਡੇ ਫੋਟੋ ਖਿੱਚ ਕੇ ਪਾਉਂਗਾ,
ਹੂੰ ਬਿਲਕੁਲ
ਗਿਆ ਉਸ ਗਰੁੱਪ 'ਚ ਪਾਉਂਗਾ, ਮੈਨੂੰ ਪ੍ਰੋਬਲਮ ਹੈਗੀ ਹੈ, ਮੈਂ ਸਿਸਟਮ ਦੇ ਅਗੇਂਸਟ ਪਾਈ ਹੈ, ਉਹਨਾਂ ਦੇ ਅਗੇਂਸਟ ਨਹੀਂ ਪਾਈ, ਉਹਨਾਂ ਮੈਨੂੰ ਗਰੁੱਪ ਚੋਂ ਕੱਢਤਾ।
ਹੂੰ
ਮੋਂਗਾ ਸਾਹਿਬ ਹੈ, ਸੁਭਾਸ਼ ਮੋਂਗਾ ਜੀ, ਉਹਨਾਂ ਨੇ ਇੱਕ ਪਾਣੀ ਦੀ ਕੁਆਲਿਟੀ ਦਾ ਕੋਈ ਸਰਟੀਫਿਕੇਸ਼ਨ ਕਰਾਈ, ਉਹ ਪਾਈ, ਉਹਨਾਂ ਨੂੰ ਕੱਢਤਾ। ਹੋਰ ਆ ਘਈ ਸਾਹਿਬ ਆਪਣੇ ਇਹ ਉਹਨਾਂ ਦੇ ਪਾਰਟੀ ਦੇ ਬੰਦੇ ਹੈਗੇ ਆ, ਇਹਨਾਂ ਨੂੰ ਵੀ ਕੱਢਤਾ।
ਹੂੰ
ਫਿਰ ਇਹ ਬਹੁਤ ਵਧੀਆ ਕੰਮ ਹੋ ਗਿਆ।
ਚੋਰੀਆਂ ਦਾ ਕੰਮ ਜਿਹੜਾ ਕਿੰਨੇ ਸਮੇਂ ਤੋਂ ਚੱਲਦਾ ਪਿਆ ਜਿਹੜਾ ਕਿ ਤੁਹਾਨੂੰ?
ਆਹ ਹਫਤਾ ਦਾ ਇਹ ਹੋ ਗਿਆ ਜਿਹੜਾ ਤਾਰਾਂ ਦਾ ਕੰਮ, ਉਸ ਤੋਂ ਪਹਿਲਾਂ ਆ ਬੈਟਰੀਆਂ ਚੋਰੀ ਦਾ ਕੰਮ ਨਵਾਂ ਹੀ ਕੰਮ ਹੋ ਗਿਆ।
ਹੂੰ ਤਾਰਾਂ ਤਾਰ
ਆ ਤਾਰ ਤਾਰ ਦੀ ਗੱਲ ਪਤਾ ਕੀ ਹੈ, ਅਗਲੇ ਨੇ ਵੱਟੇ ਜਾਣੇ ਦੋ ਚਾਰ ਸੌ ਪੰਜ ਸੌ ਰੁਪਏ ਵੱਟਿਆ ਜਾਊਗਾ, ਸਾਨੂੰ ਉਹਦੀ ਗੱਲ ਨਹੀਂ ਹੈਗੀ, ਚਾਹੇ ਇਹ ਨਸ਼ੇੜੀਆਂ ਦੇ ਕੰਮ ਹੈ ਜਾਂ ਕਿਸੇ ਦੇ ਕੰਮ ਹੈ।
ਹੂੰ
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਸਿਕਿਉਰਿਟੀ ਕੀ ਹੈ।
ਹੂੰ
ਲਾਈਟ ਚਲੀ ਗਈ ਉਦਣ, ਤਾਰ ਮੇਰੇ ਘਰੋਂ ਉਹ ਤਾਰ ਬਾਹਰੋਂ ਲੈ ਕੇ ਛੇ ਫੁੱਟ ਕੱਟ ਕੇ, ਮੈਨੂੰ ਸਾਰੀ ਤਾਰ ਪਾਣੀ ਪਾਣੀ ਨਵੀਂ ਪੈ ਗਈ ਕੇਬਲ ਅੰਦਰ ਤੱਕ, ਪੰਦਰਾਂ ਹਜ਼ਾਰ ਰੁਪਏ ਲੱਗ ਗਿਆ ਮੇਰਾ ਪਰਸਨਲ, ਕਿਉਂਕਿ ਡਿਪਾਰਟਮੈਂਟ ਵਾਲੇ ਸਾਫ਼ ਕਹਿੰਦੇ ਜੀ ਮੀਟਰ ਤੋਂ ਬਾਅਦ ਸਾਡਾ ਸਾਡਾ ਤੁਹਾਡੀ ਜ਼ਿੰਮੇਵਾਰੀ ਨਹੀਂ ਹੈਗੀ, ਉਹ ਤੁਸੀਂ ਆਪ ਪਾਣੀ ਹੈ।
ਅੱਛਾ ਜੀ। ਹੂੰ
ਦੱਸੋ ਅਸੀਂ ਕਿੱਥੇ ਖੜੇ ਹਾਂ?
ਕੀ ਮੰਗ ਕਰਦੇ ਹੋ ਫਿਰ ਹੁਣ?
ਮੰਗ ਸੀ ਆਪਣੀ ਸਿਕਿਉਰਿਟੀ ਮੰਗਦੇ ਹਾਂ ਕਿ ਸਾਡਾ ਜੋ ਤੁਸੀਂ ਸਾਨੂੰ ਟੈਕਸ ਲੈਂਦੇ ਹੋ, ਹਰ ਤਰ੍ਹਾਂ ਦੇ ਟੈਕਸ ਲੈਂਦੇ ਹੋ, ਇਹ ਸਿਕਿਉਰਿਟੀ ਕਰਨਾ ਕੰਮ ਤੁਹਾਡਾ ਹੈ, ਇਹ ਪ੍ਰਸ਼ਾਸਨ ਦਾ, ਇਹ ਗਵਰਨਮੈਂਟ ਦਾ।
ਹੂੰ ਬਿਲਕੁਲ। ਹੂੰ
ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ, ਅਸੀਂ ਤਾਂ ਨਾਰਮਲ ਰੈਜ਼ੀਡੈਂਟਸ ਹੈਗੇ ਆ।
ਅੱਜ ਕੀ ਹੋਇਆ ਵੀ ਅੱਜ ਵੀ ਸਾਰੇ ਇੱਥੇ ਲੋਕ ਇਕੱਠੇ ਹੋਏ?
ਆਹ ਤੁਹਾਡੇ ਸਾਹਮਣੇ ਹੈ ਜੀ, ਦੇਖੋ, ਦਿਖਾਓ ਤਾਰ।
ਅੱਛਾ, ਤ- ਤ- ਇੱਕ ਵਾਰ ਤ- ਤਸਵੀਰਾਂ ਦਿਖਾਓ।
ਆਹ ਦੇਖੋ ਜੀ, ਇੱਧਰ ਆਓ ਜੀ, ਆਓ ਆਓ ਦਿਖਾਉਂਦਾ ਜੀ। ਆਹ ਦੇਖੋ ਜੀ, ਆਹ ਇੱਥੋਂ ਤਾਰ ਖਿੱਚ ਕੇ ਆਹ ਮੀਟਰ ਤੇ ਲੱਗੀ ਹੋਈ ਸੀਗੀ, ਮੀਟਰ ਤੇ ਲੱਗੀ ਸੀ, ਇੱਥੋਂ ਤਾਰਾਂ ਖਿੱਚ ਕੇ ਇਹ ਸਭ ਲੈ ਗਏ ਜੀ।
ਮੈਂ ਕਹਿੰਦਾ ਉਹ ਤਾਰਾਂ ਤੁਹਾਨੂੰ ਮੈਂ ਦਿਖਾਣੇ ਚਾਹੂੰਗਾ ਵੀ ਤਾਰਾਂ ਵੀ ਇੱਥੇ ਸ਼ਾਇਦ
ਉਹ ਦੇਖੋ ਜੀ, ਕੱਟੀਆਂ ਹੋਈਆਂ ਸਾਹਮਣੇ ਜੀ।
ਆ ਇੱਥੋਂ ਜਿਹੜੀਆਂ ਤਾਰਾਂ ਕੱਟ ਲਿੱਤੀਆਂ ਜਾਂਦੀਆਂ ਨੇ। ਤਾਂ ਇਹ ਜਿਹੜਾ ਚੋਰਾਂ ਦਾ ਜਿਹੜਾ ਸਿਲਸਿਲਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਚੋਰੀ।
ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਜੀ, ਤਾਰਾਂ ਕੱਟੀਆਂ ਗਈਆਂ
ਆ ਤੁਸੀਂ ਦੇਖ ਸਕਦੇ ਹੋ ਤਾਰਾਂ ਜਿਹੜੀਆਂ ਕਿਸ ਤਰੀਕੇ ਨਾਲ ਜਿਹੜੀਆਂ ਇੱਥੇ ਤਾਰਾਂ ਕੱਟ ਦਿੱਤੀਆਂ ਜਾਂਦੀਆਂ ਨੇ। ਤੇ ਸਰ ਕਿਵੇਂ ਮਤਲਬ ਇਹ ਜਿੱਦਾਂ ਇਹ ਪਹਿਲਾਂ ਬਿਜਲੀ ਭੇਜੀ ਜਾਂਦੀ ਹੈ ਕਿ ਇੱਦਾਂ ਚੱਲਦੀ ਲਾਈਨ ਦੇ ਵਿੱਚ ਹੀ ਮਿਸ ਕੱਟ ਜਾਂਦੇ ਨੇ?
ਔਰ ਚੱਲਦੀ ਲਾਈਨ ਦੇ ਵਿੱਚ। ਇਹ ਤਾਂ ਚੱਲਦੀ ਲਾਈਨ 'ਚ ਹੀ ਹੋ ਰਿਹਾ। ਜਦੋਂ ਮੇਰੇ ਹੋਈਆਂ ਉਦੋਂ ਲਾਈਟ ਗਈ ਹੋਈ ਸੀਗੀ।
ਹੂੰ
ਚਲੋ ਸ਼ਟ ਡਾਊਨ ਹੁੰਦੇ ਆ, ਉਹ ਇੱਕ ਅਲੱਗ ਚੀਜ਼ ਹੈ।
ਬਿਲਕੁਲ।
ਅੱਜ ਦਾ ਜਿਹੜਾ ਇਹ ਕੰਮ ਹੋਇਆ, ਇਹ ਚੱਲਦੀ ਲਾਈਨਾਂ 'ਚ ਹੋਇਆ, ਕਿਉਂਕਿ ਆਮ ਬੰਦਾ ਅੰਦਰ ਬੈਠਾ ਉਹ ਸਮਝਦਾ ਕਿ ਮੇਰੇ ਘਰ ਦੀ ਲਾਈਟ ਗਈ ਹੋਈ ਹੈ।
ਹੂੰ
ਜਦੋਂ ਵੇਖਦਾ ਕਿ ਏਰੀਆ ਦੀ ਲਾਈਟ ਹੈਗੀ ਹੈ।
ਕਿੰਨ ਆ ਅੱਜ ਜਿਹੜੀ ਘਟਨਾ ਹੋਈ ਹੈ ਕਿੰਨੇ ਕੁ ਵਜੇ ਦਾ ਸਮਾਂ ਸੀ ਇਹਦਾ?
ਦੇਖੋ ਜੀ, ਮੇਰਾ ਖਿਆਲ ਹੈ ਦੋ ਢਾਈ ਘੰਟੇ ਹੋਣੇ ਆ, ਮੈਨੂੰ ਐਗਜ਼ੈਕਟ ਟਾਈਮ ਦਾ ਪਤਾ ਨਹੀਂ, ਤੁਹਾਨੂੰ ਕੈਮਰੇ ਦੇਖ ਕੇ ਪਤਾ ਲੱਗੂਗਾ, ਫੋਟੋ ਵਗੈਰਾ।
ਹੂੰ
ਅਸੀਂ ਕਹਿੰਦੇ ਕਿ ਇਹਦਾ ਕੁਝ ਦੇਖਿਆ ਜਾਵੇ, ਕੁਝ ਕੀਤਾ ਜਾਵੇ। ਇਹ ਰੋਜ਼ ਦਾ ਕੰਮ ਸ਼ੁਰੂ ਹੋ ਗਿਆ।
ਦੁਖੀ ਹੋਏ ਪਏ ਹੋ ਮਤਲਬ।
ਦੁਖੀ ਆ ਦੇਖੋ ਉਹਨਾਂ ਰਾਤੀ ਗਿਆਰਾਂ ਵਜੇ ਦੇ ਟਾਈਮ ਆ, ਤੁਸੀਂ ਜਰਾ ਮਾੜਾ ਘੁਮਾਓ ਜਰਾ, ਸਾਰੇ ਆਪਣੇ ਘਰਾਂ ਦੇ ਬਾਹਰ ਖੜੇ ਆ ਔਰ ਟੈਂਸ ਪਏ ਆ, ਆ ਲੇਡੀਜ਼ ਵੀ ਖੜੀਆਂ, ਆ ਵੀ ਖੜੇ ਆ। ਇਹ ਕਿਆ ਕੋਈ ਸਾਡਾ ਇਹ ਜੀਣਾ ਵਾ?
ਅਸੀਂ ਇਹੀ ਡਿਮਾਂਡ ਕਰਦੇ ਹਾਂ ਕਿ ਜਨਾਬ ਕੋਈ ਦੇਖੋ, ਸੀਐਮ ਸਾਹਿਬ ਦੇਖੋ, ਡੀਸੀ ਸਾਹਿਬ ਦੇਖੋ, ਕਮਿਸ਼ਨਰ ਸਾਹਿਬ ਦੇਖੋ ਕਿ ਅਸੀਂ ਸਾਡਾ ਹਾਲ ਕੀ ਹੈ।
ਹੂੰ
ਤਾਰਾਂ ਸਾ- ਸਾਨੂੰ ਤਾਂ ਪਤਾ ਨਹੀਂ, ਸਾਢੇ ਸੱਤ ਵਜੇ ਦੀ ਤਾਰਾਂ ਕੱਟੀਆਂ ਹੋਈਆਂ। ਸਾਡਾ ਜਨਰੇਟਰ ਚੱਲ ਰਿਹਾ ਸੀਗਾ ਤੇ ਹੁਣ ਅਸੀਂ ਕਿਸੇ ਦੋਸਤ ਦੇ ਘਰ ਬੈਠੇ ਸੀ।
ਹੂੰ ਹੂੰ
ਮੈਂ ਕਿਹਾ ਦੇਖੋ ਜਰਾ ਲਾਈਟ ਗਈ ਹੋਈ ਹੈ। ਕਹਿੰਦਾ ਸਾਡੇ ਘਰ ਤਿੰਨ ਦਿਨ ਪਹਿਲੇ ਸਾਡੇ ਕੱਟੀ ਗਈ ਹੈ। ਕਹਿੰਦਾ ਉਸ ਤੋਂ ਇੱਕ ਦਿਨ ਬਾਅਦ ਕਹਿੰਦੇ ਦੂਜੇ ਘਰ 'ਚ। ਕਹਿੰਦਾ ਤੁਸੀਂ ਵੀ ਆਪਣਾ ਦੇਖੋ। ਅਸੀਂ ਹੁਣ ਦੇਖਿਆ, ਸਾਨੂੰ ਪਤਾ ਲੱਗਿਆ ਕਿ ਤਾਰ ਕੱਟੀ ਗਈ ਹੈ। ਤਾਰ ਤਾਂ ਇਹਦਾ ਕੁਝ ਵੀ ਨਹੀਂ, ਇਹਦਾ ਵਿਕਣਾ ਕੀ ਹੈ, ਪੰਜਾਹ ਰੁਪਏ ਤਾਰ ਵੀ ਨਹੀਂ ਵਿਕਣੀ ਹੈ।
ਹੂੰ
ਇਹਨਾਂ ਦਾ ਕੋਈ ਹੋਰ ਸਾਜ਼ਿਸ਼ ਹੈ ਜੀ, ਕੁਝ ਹੋਰ ਕਰਨਾ ਚਾਹੁੰਦੇ ਆ।
ਹੂੰ
ਤਾਂ ਸਮਝ ਨਹੀਂ ਹੈ। ਪੁਲਿਸ ਅ, ਪੁਲਿਸ
ਮਤਲਬ ਕਿੰਨੇ ਕੁ ਵਜੇ ਦਾ ਜਿਹੜਾ ਸਮਾਂ ਹੋਊਗਾ ਜਿਸ ਸਮੇਂ ਤਾਰਾਂ ਜਿਹੜੀਆਂ ਕੱਟ ਲਿੱਤੀਆਂ ਜਾਂਦੀਆਂ ਨੇ ਤੇ ਤੁਹਾਡਾ ਘਰ ਜਿਹੜਾ ਕੀ ਹੈ ਮਿਸ ਬੱਤੀ ਗੁੰਨ ਕਰ ਦਿੱਤੀ ਹੈ?
ਸਾਢੇ ਸੱਤ ਵਜੇ ਦਾ, ਸਾਢੇ ਸੱਤ ਵਜੇ ਦਾ।
ਸਾਢੇ ਸੱਤ ਵਜੇ ਦਾ।
ਹਾਂ, ਕਿਉਂ ਸਾਡੇ ਇਨਵਰਟਰ ਲੱਗਿਆ ਹੈਗਾ, ਜਨਰੇਟਰ ਲੱਗਿਆ ਹੈ, ਇਹਨਾਂ ਦਾ ਕੋਈ ਮਕਸਦ ਹੋਰ ਹੈ ਸਰ।
ਹੂੰ ਹੂੰ
ਲ- ਤਾਰਾਂ ਕੱਟਣਾ ਤਾਂ ਪੰਜਾਹ ਰੁਪਏ ਤਾਰ ਵਿਕਣੀ ਹੈ ਜੀ।
ਬਿਲਕੁਲ। ਇਹ ਕਿੰਨੇ ਕੁ ਸਮੇਂ ਤੋਂ ਜਿਹੜਾ ਕਿ ਏਰੀਆ ਦੇ ਵਿੱਚ ਜਿਹੜਾ ਇਸ ਤਰੀਕੇ ਨਾਲ ਚੋਰੀਆਂ ਜਿਹੜੀਆਂ ਚੱਲ ਰਹੀਆਂ, ਜਿਵੇਂ ਦੱਸ ਰਹੇ ਹੋ ਕਿ ਪਹਿਲਾਂ ਤੁਹਾਡੇ ਦੋਸਤ ਦੇ ਘਰੇ ਵੀ ਹੋਈ ਹੈ?
ਮਕਸਦ ਹਾਂ, ਆਹ ਹੋ ਗਿਆ ਦਸ ਪੰਦਰਾਂ ਦਿਨ ਤੋਂ ਹੋ ਰਿਹਾ ਜੀ।
ਹੂੰ ਤੇ ਪਰ
ਦਸ ਪੰਦਰਾਂ, ਕਦੀ ਪਹਿਲੇ ਢਾਂਡਾ ਸਾਹਿਬ ਦੀ ਕੱਟੀ ਗਈ ਹੈ, ਫਿਰ ਐਰਿਸਟੋਕਰੇਟ ਸੁਭਾਸ਼ ਜੀ ਦੀ ਕੱਟੀ, ਫਿਰ ਉਹਨਾਂ ਦੇ ਨਾਲ ਦੀ ਕੱਟੀ, ਹੁਣ ਸਾਡੀ ਕੱਟੀ ਗਈ ਹੈ।
ਹੂੰ ਤੇ ਤੁਸੀਂ ਕੰਪਲੇਂਟ ਨਹੀਂ ਕੀਤੀ ਮਹੱਲਾ ਨਿਵਾਸੀਆਂ ਨੇ ਸਾਰਾ ਰਲ ਕੇ?
ਇੱਕ ਪਿਛਲੇ
ਕਿਉਂਕਿ ਹੂੰ
ਕੀਤੀ ਹੈ ਜੀ, ਹੁਣੇ ਢਾਂਡਾ ਸਾਹਿਬ ਨੇ ਕਿਹਾ ਕਿ ਅਸੀਂ ਕੰਪਲੇਂਟ ਕੀਤੀ ਹੈ, ਐਸਐਚਓ ਸਾਹਿਬ ਵੀ ਆਏ ਸੀ, ਕੋਈ ਐਕਸ਼ਨ ਲਿੱਤਾ ਨਹੀਂ ਗਿਆ।
ਹੂੰ
ਪ੍ਰਸ਼ਾਸਨ ਨੂੰ ਕਹਿ ਰਹੇ ਕਿ ਦੇਖੋ ਆ ਕੋਈ ਆ ਸਿਰਫ ਤਾਰ ਦਾ ਨਹੀਂ, ਮੈਂ ਵਾਰ-ਵਾਰ ਆਹੀ ਕਹਿ ਰਿਹਾ ਆ ਕੋਈ ਹੋਰ ਕਾਂਡ ਕਰਨ ਦਾ ਹੈ, ਇੱਕ ਵਾਰ ਟਰਾਈ ਕਰ ਰਹੇ ਕਿ ਤਾਂ ਕੁਝ ਵੀ ਚੋਰੀ ਕਰ ਕਰ ਸਕਦੇ ਆ, ਕੁਝ ਘਰ ਦੇ ਅੰਦਰ ਵੜ ਸਕਦੇ ਆ, ਕੁਝ ਵੀ ਕਰ ਸਕਦੇ ਆ।
ਕਿਸ ਚੀਜ਼ ਦਾ ਕਿਸ ਚੀਜ਼ ਦਾ ਤੁਹਾਨੂੰ ਲੱਗਦਾ ਵੀ ਕਿ- ਹੂੰ ਕਿਉਂਕਿ ਆਪਾਂ ਦੇਖਦੇ ਹਾਂ ਕਿ ਇਸ ਏਰੀਆ ਦੇ ਵਿੱਚ ਜਿਹੜੇ ਦੀਵਾਰਾਂ ਨੇ ਇੰਨੀਆਂ ਉੱਚੀਆਂ ਨਹੀਂ ਹੁੰਦੀਆਂ ਘਰਾਂ ਦੀਆਂ ਵੀ ਈਜ਼ੀਲੀ ਆਪਾਂ ਐਂਟਰ ਐਂਟਰ ਹੋ ਸਕਦੇ ਹਾਂ।
ਹਾਂ ਹਾਂ, ਉਹੀ ਨਾ, ਇੱਕ ਵਾਰ ਇੱਥੇ ਦੀਵਾਰ ਤੱਕ ਐਂਟਰ ਕਰ ਗਏ ਹੈ, ਹੁਣ ਮਕਸਦ ਕੁਝ ਹੋਰ ਹੈ, ਜਾਂ ਤਾਂ ਅੰਦਰ ਵੜ ਕੇ ਕੁਝ ਚੋਰੀ ਕਰਨ ਦਾ ਜਾਂ ਐਦਾਂ ਦਾ ਕੋਈ ਮਕਸਦ ਹੈ।
ਹੂੰ ਠੀਕ।
ਗੁਰਦੇਵ ਨਗਰ ਦੇ ਵਿੱਚ ਜਿਹੜੀ ਨਾ ਤਾਰ ਚੋਰੀ ਦੀ, ਜਿਹੜੀ ਇਲੈਕਟ੍ਰਿਸਿਟੀ ਵਾਇਰ ਹੈਗੀ ਆ, ਉਹ ਚੋਰੀ ਦੀ ਡੇਢ ਫੁੱਟ ਡੇਢ ਫੁੱਟ ਜਿਹੜੀ ਕੱਟੀ ਜਾ ਰਹੀ ਆ, ਉਹਦੇ ਸੰਬੰਧੀ ਇਨਫੋਰਮੇਸ਼ਨ ਆਈ।
ਹੂੰ
ਮੈਂ ਇਸ ਕਰਕੇ ਮੌਕੇ ਤੇ ਆਇਆ ਫੋਰਸ ਨੂੰ ਲੈ ਕੇ, ਪੀਸੀਆਰ ਵੀ ਮੇਰੇ ਨਾਲ ਹੈਗਾ ਤੇ ਮੈਂ ਵੈਰੀਫਾਈ ਕਰਦਾ, ਮੈਂ ਫੁਟੇਜ ਵੀ ਚੈੱਕ ਕਰ ਲਈ ਹੈਗੀ ਆ।
ਹੂੰ
ਬਾਕੀ ਜੋ ਸਿਕਿਉਰਿਟੀ ਮੈਜਰ ਹੈਗੇ ਉਹ ਪ੍ਰੋਪਰ ਕਰਦੇ ਪਏ ਹੈਗੇ ਆ ਜੀ।
ਸਰ, ਤਕਰੀਬਨ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਕੰਮ ਜਿਹੜਾ ਚੱਲਦਾ ਪਿਆ ਤੇ ਇਸ ਤਰੀਕੇ ਨਾਲ ਜਿਹੜੀ ਹ- ਚੋਰਾਂ ਦੀ ਹੱਲਾਸ਼ੇਰੀ ਵਧੀ ਹੋਈ ਹੈ।
ਹਾਂਜੀ।
ਬਿਲਕੁਲ।
ਜਿਹੜਾ ਇਹ ਇਸ਼ੂ ਆ, ਇਹਨੂੰ ਸੌਰਟ ਆਊਟ ਕਰਨ ਲਈ ਮੈਂ ਇੱਥੇ ਸਿਵਲ ਪਾਰਚਾ 'ਚ ਬੰਦੇ ਲਾਤੇ ਹੈਗੇ ਆ, ਉਹ ਇੱਕ ਦੋ ਦਿਨ ਚ ਰਿਜ਼ਲਟ, ਫਰੂਟਫੁਲ ਰਿਜ਼ਲਟ ਦੇਣਗੇ ਆਪਾਂ ਨੂੰ ਜੀ।
ਹੂੰ।